2022 ਦੇ ਵਿੱਚ ਮੇਰਾ ਐਕਸੀਡੈਂਟ ਹੋਇਆ ਸੀਗਾ ਜੀ, 11ਵੇਂ ਮਹੀਨੇ 20 ਤਰੀਕ ਨੂੰ ਜੀ। ਇਹ ਮੋਟਰਸਾਈਕਲ ਨਾਲ ਮੇਰਾ ਐਕਸੀਡੈਂਟ ਹੋਇਆ ਸੀਗਾ ਜੀ। ਮੋਟਰਸਾਈਕਲ ਕੋਈ ਮੇਰੇ ਵਿੱਚ ਮਾਰ ਗਿਆ ਸੀ ਅਤੇ ਉਹਦੇ ਨਾਲ ਮੇਰਾ ਇਹ ਐਕਸੀਡੈਂਟ ਹੋਇਆ ਜੀ। ਜਦੋਂ ਮੈਂ ਸਿਵਲ ਹਸਪਤਾਲ ਦੇ ਵਿੱਚ ਗਿਆ ਜੀ, ਉਹਨਾਂ ਨੇ ਮੇਰੇ ਪੱਟੀਆਂ ਪੁੱਟੀਆਂ ਕਰਕੇ ਮੈਨੂੰ ਇੱਕ ਵਾਰੀ ਉਹਨਾਂ ਨੇ ਯਾਨੀ ਕਿ ਉੱਥੇ ਐਡਮਿਟ ਕਰ ਲਿਆ ਸੀਗਾ। ਪੱਤਰਕਾਰਾਂ ਤੋਂ ਬਾਅਦ ਉਹਨਾਂ ਨੇ ਮੇਰੇ ਟਰੀਟਮੈਂਟ ਉਹਨਾਂ ਨੇ ਥੋੜ੍ਹਾ ਜਿਹਾ ਸ਼ੁਰੂ ਕੀਤਾ ਜੀ। ਸ਼ਿਕੰਜੇ ਤੋਂ ਬਾਅਦ ਜੀ ਉਹਨਾਂ ਨੇ ਕਿਹਾ ਤੇਰੀ ਸਾਰੀ ਸਰਜਰੀ ਹੋਏਗੀ, ਪਟਿਆਲੇ ਜਾਣਾ ਪਏਗਾ ਤੈਨੂੰ। ਮੈਂ ਫਿਰ ਘਰ ਦੀ ਕਣਕ ਵੇਚ ਕੇ ਜੀ ਪਟਿਆਲੇ ਗਿਆ ਸੀਗਾ ਜੀ, ਉੱਥੋਂ ਆਪਣੀ ਸਰਜਰੀ ਕਰਵਾ ਕੇ ਲਿਆਇਆ। ਸਰਜਰੀ ਤੋਂ ਬਾਅਦ ਜੀ ਉਹਨਾਂ ਨੇ ਤੀਸਰੀ ਦਫਾ ਜਦੋਂ ਮੇਰਾ ਆਪਰੇਸ਼ਨ ਹੋਇਆ, ਉਹ ਰਾੜ ਪਈ ਜੀ, ਫਿਰ ਉਹਨਾਂ ਨੇ ਮੇਰੇ ਰਾੜ ਪਾਈ ਹੈ। ਰਾੜ ਜਦੋਂ ਉਹਨਾਂ ਨੇ ਮੇਰੇ ਪਾਈ ਜੀ, ਉਸ ਤੋਂ ਬਾਅਦ ਮੈਂ ਥੋੜ੍ਹਾ ਬਹੁਤ ਠੀਕ ਹੋ ਗਿਆ ਸੀ ਜੀ। ਫਿਰ ਮੈਂ ਦੋ ਤਿੰਨ ਵਾਰੀ ਡਿੱਗ ਪਿਆ ਜੀ ਘਰ ਦੇ ਵਿੱਚ। ਹੁਣ ਮੇਰਾ ਨਾ ਉੱਪਰਲੀ ਸਾਈਡ ਦਾ ਨੱਟ ਟੁੱਟ ਚੁੱਕਿਆ ਜੀ।
ਤੇ ਜੇ ਹੁਣ ਆਪਰੇਸ਼ਨ ਹੁੰਦਾ ਗਾ ਦੁਬਾਰੇ ਫਿਰ ਨਾ ਉਦੋਂ ਮਾਸ ਕੱਢ ਕੇ ਇੱਧਰ ਲਾਉਣਾ ਪਊਗਾ?
ਨਹੀਂ ਜੀ, ਆਪਰੇਸ਼ਨ ਸ਼ਾਇਦ ਮੈਨੂੰ ਇੰਨਾ ਨਹੀਂ ਮੈਂ ਕਹਿ ਸਕਦਾ ਜੀ, ਪਰ ਕਿ ਆਪਰੇਸ਼ਨ ਕਹਿੰਦੇ ਨੇ ਕਰ ਦਾਂਗੇ ਜੀ, ਪਰ ਹੁਣ ਸਰਕਾਰੀ ਵਾਲੇ ਮੈਨੂੰ ਹੱਥ ਨਹੀਂ ਪਾ ਰਹੇ ਹੈਗੇ ਜੀ।
ਅੱਜ ਤੁਹਾਨੂੰ ਮਿਲਵਾਉਣ ਜਾ ਰਹੇ ਹਾਂ ਸੰਗਰੂਰ ਸ਼ਹਿਰ ਦੇ ਵਿੱਚ ਰਹਿੰਦੇ ਇੱਕ ਅਜਿਹੇ ਨੌਜਵਾਨ ਦੇ ਨਾਲ ਜਿਸ ਨੂੰ ਕਿ 2.5 ਸਾਲ ਹੋ ਚੱਲੇ ਹਨ ਅਤੇ ਉਹ ਮੰਜੇ ਤੇ ਹੀ ਹੈ। ਐਕਸੀਡੈਂਟ ਹੋ ਗਿਆ ਤੇ ਉਸ ਤੋਂ ਬਾਅਦ ਲੱਤ ਵਿੱਚ ਰਾੜ ਪਈ, ਉਸ ਤੋਂ ਬਾਅਦ ਥੋੜ੍ਹਾ ਮੋਟਾ ਤੁਰਨ ਫਿਰਨ ਲੱਗਾ, ਲੇਕਿਨ ਉਸ ਤੋਂ ਬਾਅਦ ਫਿਰ ਐਕਸੀਡੈਂਟ ਹੋ ਜਾਂਦਾ ਹੈ ਤੇ ਉਸ ਤੋਂ ਬਾਅਦ ਮੰਜੇ ਤੇ ਹੀ ਹੈ। ਹੁਣ ਇੱਕ ਨੌਜਵਾਨ ਨੂੰ ਮੰਜੇ ਤੇ ਪੈਣਾ ਬੜਾ ਔਖਾ ਹੈ ਤੇ ਦੂਜਾ ਆਪਣੀ ਮਾਂ ਦਾ ਉਹ ਸਹਾਰਾ ਸੀ। ਹੁਣ ਕਮਾਈ ਦਾ ਸਾਧਨ ਕੋਈ ਨਹੀਂ ਰਿਹਾ। ਮਾਂ ਹੈ ਜੋ ਉਹ ਲੋਕਾਂ ਦੇ ਘਰੇ ਕੰਮਕਾਰ ਕਰਕੇ ਆਪਣਾ ਘਰ ਦਾ ਗੁਜ਼ਾਰਾ ਚਲਾਉਂਦੀ ਹੈ, ਲੇਕਿਨ ਗੁਜ਼ਾਰਾ ਕਰਨਾ ਹੀ ਬੜਾ ਔਖਾ ਹੈ ਕਿਉਂਕਿ ਜਿਸ ਮਕਾਨ ਦੇ ਵਿੱਚ ਇਹ ਬੈਠੇ ਹਨ ਉਸ ਮਕਾਨ ਦਾ ਕਿਰਾਇਆ ਹੀ 5000 ਰੁਪਇਆ ਹੈ। ਵੀਰ ਜੀ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ ਉਹਨਾਂ ਦੇ ਨਾਲ ਤੇ ਜਾਣਾਂਗੇ ਸਾਰਾ ਕੁਝ ਉਹਨਾਂ ਤੋਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਪੰਕਜ ਕਪੂਰ ਜੀ।
ਪੰਕਜ ਜੀ, ਕਦੋਂ ਤੋਂ ਤੁਹਾਡਾ ਇਹ ਐਕਸੀਡੈਂਟ ਹੋਇਆ, ਕਿਵੇਂ ਹੋਇਆ?
ਇਹ 2022 ਦੇ ਵਿੱਚ ਮੇਰਾ ਐਕਸੀਡੈਂਟ ਹੋਇਆ ਸੀਗਾ ਜੀ, 11ਵੇਂ ਮਹੀਨੇ 20 ਤਰੀਕ ਨੂੰ ਜੀ। ਇਹ ਮੋਟਰਸਾਈਕਲ ਨਾਲ ਮੇਰਾ ਐਕਸੀਡੈਂਟ ਹੋਇਆ ਸੀਗਾ ਜੀ। ਮੋਟਰਸਾਈਕਲ ਕੋਈ ਮੇਰੇ ਵਿੱਚ ਮਾਰ ਗਿਆ ਸੀ ਅਤੇ ਉਹਦੇ ਨਾਲ ਮੇਰਾ ਇਹ ਐਕਸੀਡੈਂਟ ਹੋਇਆ ਜੀ। ਉਸ ਤੋਂ ਬਾਅਦ ਜੀ ਚੱਕ ਕੇ ਮੈਨੂੰ ਸਿਵਲ ਹਸਪਤਾਲ ਦੇ ਵਿੱਚ ਲੈ ਗਏ ਸੀਗੇ ਜੀ। ਜਦੋਂ ਮੈਂ ਸਿਵਲ ਹਸਪਤਾਲ ਦੇ ਵਿੱਚ ਗਿਆ ਜੀ, ਉਹਨਾਂ ਨੇ ਮੇਰੇ ਪੱਟੀਆਂ ਪੁੱਟੀਆਂ ਕਰਕੇ ਮੈਨੂੰ ਇੱਕ ਵਾਰੀ ਉਹਨਾਂ ਨੇ ਯਾਨੀ ਕਿ ਉੱਥੇ ਐਡਮਿਟ ਕਰ ਲਿਆ ਸੀਗਾ ਜੀ। ਐਡਮਿਟ ਕਰਨ ਤੋਂ ਬਾਅਦ ਜੀ ਉਹਨਾਂ ਨੇ ਮੈਨੂੰ 15-20 ਦਿਨ ਮੇਰੇ ਹੱਥ ਨਹੀਂ ਪਾਇਆ ਹੈਗਾ ਜੀ। ਉਸ ਤੋਂ ਬਾਅਦ ਅਸੀਂ ਪੱਤਰਕਾਰ ਬੁਲਾਏ ਸੀ ਜੀ ਉੱਥੇ। ਪੱਤਰਕਾਰਾਂ ਤੋਂ ਬਾਅਦ ਉਹਨਾਂ ਨੇ ਮੇਰੇ ਟਰੀਟਮੈਂਟ ਉਹਨਾਂ ਨੇ ਥੋੜ੍ਹਾ ਜਿਹਾ ਸ਼ੁਰੂ ਕੀਤਾ ਜੀ। ਉਸ ਤੋਂ ਬਾਅਦ ਉਹਨਾਂ ਨੇ ਮੇਰੇ ਪਹਿਲੇ ਤਾਂ ਪਾਇਆ ਜੀ ਪੱਟ ਦੇ ਵਿੱਚ ਸ਼ਿਕੰਜਾ ਲਗਾਇਆ ਸੀਗਾ ਜੀ।
ਸ਼ਿਕੰਜੇ ਤੋਂ ਬਾਅਦ ਜੀ ਉਹਨਾਂ ਨੇ ਕਿਹਾ ਤੇਰੀ ਸਾਰੀ ਸਰਜਰੀ ਹੋਏਗੀ, ਪਟਿਆਲੇ ਜਾਣਾ ਪਏਗਾ ਤੈਨੂੰ। ਮੈਂ ਫਿਰ ਘਰ ਦੀ ਕਣਕ ਵੇਚ ਕੇ ਜੀ ਪਟਿਆਲੇ ਗਿਆ ਸੀਗਾ ਜੀ, ਉੱਥੋਂ ਆਪਣੀ ਸਰਜਰੀ ਕਰਵਾ ਕੇ ਲਿਆਇਆ। ਸਰਜਰੀ ਤੋਂ ਬਾਅਦ ਜੀ ਉਹਨਾਂ ਨੇ ਤੀਸਰੀ ਦਫਾ ਜਦੋਂ ਮੇਰਾ ਆਪਰੇਸ਼ਨ ਹੋਇਆ, ਉਹ ਰਾੜ ਪਈ ਜੀ, ਫਿਰ ਉਹਨਾਂ ਨੇ ਮੇਰੇ ਰਾੜ ਪਾਈ ਹੈ ਜੀ। ਰਾੜ ਜਦੋਂ ਉਹਨਾਂ ਨੇ ਮੇਰੇ ਪਾਈ ਜੀ, ਉਸ ਤੋਂ ਬਾਅਦ ਮੈਂ ਥੋੜ੍ਹਾ ਬਹੁਤ ਠੀਕ ਹੋ ਗਿਆ ਸੀ ਜੀ। ਫਿਰ ਮੈਂ ਦੋ ਤਿੰਨ ਵਾਰੀ ਡਿੱਗ ਪਿਆ ਜੀ ਘਰ ਦੇ ਵਿੱਚ। ਹੁਣ ਮੇਰਾ ਨਾ ਉੱਪਰਲੀ ਸਾਈਡ ਦਾ ਨਟ ਟੁੱਟ ਚੁੱਕਿਆ ਜੀ, ਉਹਦੇ ਕਰਕੇ।
ਇਹ ਨਟ ਤੁਹਾਨੂੰ ਦਿਖਾਉਣਾ ਚਾਹਾਂਗੇ ਤਸਵੀਰਾਂ ਵਿੱਚ ਕਿ ਨਟ ਇਸ ਲੱਤ ਵਿੱਚ ਪਿਆ ਹੋਇਆ ਹੈ ਤੇ ਜੋ ਹਾਲਾਤ ਹਨ ਤੁਸੀਂ ਲੱਤ ਦੇ ਉਹ ਦੇਖ ਸਕਦੇ ਹੋ। ਇਹ ਵੀਰੇ ਤੁਹਾਡਾ ਉਧਰਲਾ ਮਾਸ ਕੱਟ ਕੇ ਇੱਧਰ ਲਾਇਆ ਸੀਗਾ,
ਹਾਂ, ਇੱਧਰਲਾ ਪੱਟ ਤੋਂ ਮਾਸ ਕੱਟ ਕੇ ਇੱਧਰ ਲਗਾਇਆ ਜੀ। ਹਾਂ, ਨਟ ਮੇਰਾ ਟੁੱਟਿਆ ਜਿਹੜਾ ਆਹ ਚੀਜ਼ ਤੋਂ ਟੁੱਟ ਗਿਆ ਜੀ, ਨਟ ਉੱਪਰਲੀ ਸਾਈਡ ਤੋਂ।
ਫਿਰ ਜੇ ਹੁਣ ਆਪਰੇਸ਼ਨ ਹੁੰਦਾ ਗਾ ਦੁਬਾਰੇ ਫਿਰ ਨਟ ਉਦੋਂ ਮਾਸ ਕੱਢ ਕੇ ਇੱਧਰ ਲਾਉਣਾ ਪਊਗਾ,
ਨਹੀਂ ਜੀ, ਆਪਰੇਸ਼ਨ ਸ਼ਾਇਦ ਮੈਨੂੰ ਇੰਨਾ ਨਹੀਂ ਮੈਂ ਕਹਿ ਸਕਦਾ ਜੀ, ਪਰ ਕਿ ਆਪਰੇਸ਼ਨ ਕਹਿੰਦੇ ਨੇ ਕਰ ਦਾਂਗੇ ਜੀ, ਪਰ ਹੁਣ ਸਰਕਾਰੀ ਵਾਲੇ ਮੈਨੂੰ ਹੱਥ ਨਹੀਂ ਪਾ ਰਹੇ ਹੈਗੇ ਜੀ। ਬਾਹਰ ਪਤਾ ਕਰਿਆ ਸੀ ਜੀ, ਬਾਹਰ ਤਾਂ 80,000 ਰੁਪਏ ਮੰਗਦਾ ਜੀ, ਕੋਈ ਲੱਖ ਰੁਪਏ ਮੰਗਦਾ ਜੀ। ਕਹਿੰਦੇ ਤੂੰ ਠੀਕ ਹੋ ਜਾਏਗਾ,
ਵੀ ਫਿਰ ਤੁਰਨ ਫਿਰਨ ਲੱਗ ਜਾਓਗੇ।
ਫੇਰ ਤੁਰਨ ਫਿਰਨ ਲੱਗ ਜਾਂਦੇ ਸੀ।
ਤਾਂ ਵੀਰੇ ਫਿਰ ਘਰ ਦੇ ਹਾਲਾਤ ਕਿਵੇਂ ਚੱਲਦੇ, ਗੁਜ਼ਾਰਾ ਕਿਵੇਂ ਚੱਲਦਾ?
ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ ਜੀ। ਮੈਂ ਹੀ ਇਕੱਲਾ ਸੀ ਕਮਾਉਣ ਵਾਲਾ ਜੀ। ਮੈਂ ਦਿਹਾੜੀ ਗੱਪਾ ਕਰਦਾ ਸੀਗਾ ਜੀ, ਕਦੀ ਪਰਚੂਨ ਦੀ ਦੁਕਾਨ 'ਤੇ, ਕਦੀ ਮਿਸਤਰੀਆਂ ਨਾਲ ਦਿਹਾੜੀ ਕਰਦਾ ਸੀਗਾ ਜੀ। ਮੇਰੇ ਮੰਮੀ ਨੇ ਜਿਹੜੇ ਉਹ ਬਰਤਨ ਵਗੈਰਾ ਮਾਂਜਦੇ ਨੇ ਘਰੇ, ਕਦੇ ਕੱਪੜੇ ਧੋਂਦੇ ਨੇ ਜੀ। ਘਰ ਦੇ ਹਾਲਾਤ ਬਹੁਤ ਜ਼ਿਆਦਾ ਮਾੜੇ ਨੇ ਜੀ ਇਸ ਟਾਈਮ, ਕਿ ਮਰਨ 'ਤੇ ਨੌਬਤ ਆਈ ਹੋਈ ਹੈ।
ਕਿਰਾਇਆ ਵੀ ਕਾਫੀ ਜ਼ਿਆਦਾ ਨਾ,
ਕਿਰਾਇਆ ਵੀ ਹੈਗਾ ਜੀ, 5500 ਰੁਪਏ ਕਿਰਾਇਆ ਹੈਗਾ ਜੀ ਸਾਡਾ।
ਤਾਂ ਮਨ ਤੇ ਐਂ ਬੋਝ ਨਹੀਂ ਹੁੰਦਾ ਕਿ ਇਸ ਉਮਰ 'ਚ ਆਪਣੀ ਮਾਂ ਦਾ ਸਹਾਰਾ ਬਣਨਾ ਸੀਗਾ, ਅੱਜ ਉਹਨਾਂ ਦੀ ਬੋਝ ਬਣੇ ਆਪਾਂ।
ਹਾਂਜੀ ਹਾਂਜੀ, ਮੈਂ ਬੋਝ ਬਣ ਚੁੱਕਿਆ ਜੀ ਇਸ ਟਾਈਮ ਤਾਂ ਬਹੁਤ ਬੁਰਾ ਲੱਗਦਾ ਜੀ ਮੈਨੂੰ ਕਿ ਮੈਂ 2.5 ਸਾਲ ਹੋ ਗਏ, 2.75 ਸਾਲ ਜੀ ਮੰਜੇ 'ਤੇ ਪਿਆ ਜੀ। ਮੇਰਾ ਬਹੁਤ ਜ਼ਿਆਦਾ ਬੁਰਾ ਹਾਲ ਹੈ ਜੀ। ਲੱਤ 'ਚੋਂ ਮੇਰੇ ਦਰਦ ਨਹੀਂ ਹਟਦਾ ਜੀ, ਤੁਰਿਆ ਮੇਰੇ ਤੋਂ ਬਿਲਕੁਲ ਨਹੀਂ ਜਾਂਦਾ ਜੀ ਹੁਣ ਜੀ। ਘਰ ਦੇ ਤਾਂ ਬਾਹਲੀ ਬੁਰੇ ਹਾਲ ਨੇ।
ਫਿਰ ਜਿਵੇਂ ਆਪਾਂ ਜਾਣਾ ਗਾ ਬਾਹਰ ਅੰਦਰ, ਫਿਰ ਕਿਵੇਂ ਜਾਂਦੇ ਹੋ ਦਰਦ ਜ਼ਿਆਦਾ?
ਮੈਂ ਸ਼ਿਕੰਜੇ ਨਾਲ ਤੁਰ ਕੇ ਜਾਂਦਾ ਜੀ, ਸ਼ਿਕੰਜਾ ਫੜਨਾ ਪੈਂਦਾ ਜੀ ਮੈਨੂੰ। ਮੈਂ ਸ਼ਿਕੰਜੇ ਨਾਲ ਜਾਂਦਾ ਬਸ, ਸਿਰਫ ਫਲੱਸ਼ ਬਾਥਰੂਮ ਜਾਂਦਾ, ਬਿਲਕੁਲ ਹੌਲੀ ਹੌਲੀ ਜਾਂਦਾ ਜੀ।
ਲੱਤ ਵੀ ਥੋੜ੍ਹੀ ਵਿੰਗੀ ਹੋ ਗਈ।
ਹਾਂ, ਲੱਤ ਵੀ ਮੇਰੀ ਵਿੰਗੀ ਹੋ ਚੁੱਕੀ ਹੈ ਜੀ ਇਸ ਟਾਈਮ।
ਹੁਣ ਜੇ ਕੋਈ ਸਾਡੇ ਦਰਸ਼ਕ ਤੁਹਾਨੂੰ ਫੋਨ ਕਰਨਾ ਚਾਹਣ ਜਾਂ ਹੈਲਪ ਕਰਨਾ ਚਾਹੁੰਦੇ ਹਨ ਤਾਂ ਤੁਸੀਂ ਆਪਣਾ ਫੋਨ ਨੰਬਰ,
ਹਾਂਜੀ, ਨੰਬਰ ਹੈਗਾ ਜੀ ਮੇਰਾ 76965 ਜੀ 39133 ਜੀ।
ਤੁਸੀਂ ਕੋਈ ਗੂਗਲ ਪੇ ਵੀ ਨਹੀਂ ਚਲਾਉਂਦੇ?
ਨਹੀਂ ਜੀ, ਸਿੰਪਲ ਫੋਨ ਹੈ ਸਾਡੇ ਕੋਲ, ਅਸੀਂ ਗਰੀਬ ਹਾਂ ਜੀ, ਕਿੱਥੋਂ ਗੂਗਲ ਪੇ ਚਲਾ ਲੈਣਾ।
ਸਿੰਪਲ ਫੋਨ ਹੈ ਤੁਹਾਡੇ ਕੋਲ। ਜੀ ਬਿਲਕੁਲ, ਵੀਰ ਜੀ ਦਾ ਕਹਿਣਾ ਹੈ ਕਿ ਇਹਨਾਂ ਕੋਲੇ ਸਿੰਪਲ ਫੋਨ ਹੈ ਕਿਉਂਕਿ ਐਂਡਰੋਇਡ ਫੋਨ ਨਹੀਂ ਇਹਨਾਂ ਕੋਲੇ, ਕੋਈ ਗੂਗਲ ਪੇ ਵਗੈਰਾ ਨਹੀਂ ਚਲਾਉਂਦੇ। ਤਾਂ ਸੰਗਰੂਰ ਸ਼ਹਿਰ ਦੇ ਰੇਲਵੇ ਲਾਈਨ ਦੇ ਨਾਲ ਪ੍ਰੀਤ ਨਗਰ ਦੇ ਵਿਖੇ ਇਹਨਾਂ ਦੀ ਰਿਹਾਇਸ਼ ਹੈ। ਫੋਨ ਨੰਬਰ ਇਹਨੇ ਆਪਣਾ ਦੱਸ ਦਿੱਤਾ ਹੈ, ਜੇ ਕੋਈ ਆਣ ਕੇ ਵੀ ਦੇਖਣਾ ਚਾਹੇ ਤਾਂ ਦੇਖ ਸਕਦਾ ਹੈ ਕਿ ਜੋ ਘਰ ਦੇ ਹਾਲਾਤ ਹਨ ਉਹ ਕਿਸ ਤਰ੍ਹਾਂ ਦੇ ਹਨ। ਅਤੇ ਇਹਨਾਂ ਦੇ ਮਾਤਾ ਜੀ ਹਨ, ਉਹ ਵੀ ਬਿਮਾਰ ਰਹਿੰਦੇ ਹਨ ਤੇ ਫਿਰ ਵੀ ਆਪਣੇ ਉਸ ਪੁੱਤ ਦੀ ਦੇਖ ਰੇਖ ਵਾਸਤੇ ਉਹ ਲੋਕਾਂ ਦੇ ਘਰਾਂ 'ਚ ਕੰਮ ਕਰਦੇ ਹਨ। ਤਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕੀ ਨਾਮ ਹੈ ਜੀ ਆਪਣਾ?
ਮੇਰਾ ਊਸ਼ਾ ਕਪੂਰ ਹੈ ਬੇਟਾ।
ਆਂਟੀ ਜੀ, ਕਿਸ ਤਰ੍ਹਾਂ ਬਾਈ ਨਾਲ ਇਹ ਜੋ ਹਾਦਸਾ ਹੋਇਆ ਤੇ ਹੁਣ ਹਾਲਾਤ ਕਿਸ ਤਰ੍ਹਾਂ ਦੇ?
ਮੇਰਾ ਬੇਟਾ ਐਕਸੀਡੈਂਟ ਹੋ ਗਿਆ ਸੀਗਾ। ਐਕਸੀਡੈਂਟ ਹੋਇਆ, ਮੋਟਰਸਾਈਕਲ 'ਤੇ ਜਾ ਰਿਹਾ ਸੀਗਾ। ਮੋਟਰਸਾਈਕਲ 'ਤੇ ਜਾ ਰਿਹਾ ਸੀ, ਥੋੜ੍ਹੀ ਦੇਰ ਬਾਅਦ ਸਾਨੂੰ ਫੋਨ ਆਇਆ, ਕਹਿ ਰਹੇ ਵੀ ਤੁਹਾਡੇ ਲੜਕੇ ਦਾ ਉੱਥੇ ਐਕਸੀਡੈਂਟ ਹੋਇਆ ਪਿਆ। ਫਿਰ ਅਸੀਂ ਚੱਕ ਕੇ ਇਹਨੂੰ ਐਂਬੂਲੈਂਸ 'ਚ ਹਸਪਤਾਲ ਲੈ ਗਏ। ਹੋਸਪਿਟਲ ਲੈ ਕੇ ਗਏ, ਬਸ 8-10 ਦਿਨ ਉਹਨਾਂ ਨੇ ਪਹਿਲੇ ਹੱਥ ਨਾ ਪਾਇਆ ਬੇਟਾ। ਉਸ ਤੋਂ ਬਾਅਦ ਪਾਇਆ ਤਾਂ ਫਿਰ ਇਹਨਾਂ ਨੇ ਸਕੰਜਾ ਸਕੁੰਜਾ ਜਿਹਾ ਲਾਇਆ, ਸਟੀਲ ਜੇ ਦਾ ਹੁੰਦਾ ਤੇ ਉਹਦੇ ਨਾਲ ਜਦੋਂ ਹੱਡੀ ਨਾ ਜੁੜੀ, ਫਿਰ ਉਸ ਤੋਂ ਬਾਅਦ ਇਹਨਾਂ ਨੇ ਆਹ ਜਿਹੜੀ ਕਹਿੰਦੇ ਸੀ ਇਨਫੈਕਸ਼ਨ ਹੋ ਗਈ ਲੱਤ 'ਚ, ਫਿਰ ਕਹਿੰਦੇ ਪਟਿਆਲੇ ਜਾ ਕੇ ਸਰਜਰੀ ਕਰਾ ਕੇ ਆਓ।
8-10 ਦਿਨ ਹੱਥ ਨਹੀਂ ਪਾਇਆ ਹਸਪਤਾਲ ਨੇ, ਉੱਥੇ ਹੀ ਬਿਲਕਦਾ ਰਿਹਾ।
ਹਾਂ, ਕਹਿੰਦੇ ਮਸ਼ੀਨਾਂ ਖਰਾਬ ਨੇ।
ਅੱਛਾ ਜੀ, ਫਿਰ?
ਮਸ਼ੀਨਾਂ ਖਰਾਬ ਨੇ, ਉਦੋਂ ਤਾਂ ਪਾਇਆ ਨਹੀਂ ਜੀ ਇਹਨਾਂ ਨੇ ਹੱਥ। ਫਿਰ ਅਸੀਂ ਪੱਤਰਕਾਰ ਬੁਲਾ ਲਏ ਸੀਗੇ, ਉਹਨਾਂ ਨੂੰ ਮਾੜੀ ਜੀ ਇਹਨੇ SMO sir ਨਾਲ ਗੱਲ ਕਰੀ, ਉਹਨਾਂ ਨੇ ਡਾਕਟਰ ਸਾਹਿਬ ਨੂੰ ਬੁਲਾ ਕੇ ਫਿਰ ਮਤਲਬ ਇਹਨਾਂ ਕਿਹਾ, ਉਹਨਾਂ ਨੇ ਫਿਰ ਬਾਅਦ 'ਚ ਕਹਿੰਦੇ ਲੱਤ 'ਚ ਇਨਫੈਕਸ਼ਨ ਹੋ ਗਈ, ਸਕੰਜਾ ਲਾਤਾ ਸੀ ਜੀ। ਸਕੰਜਾ ਲਾਇਆ ਸੀ ਜੀ। ਉਸ ਤੋਂ ਬਾਅਦ ਫਿਰ ਕਹਿੰਦੇ ਤੁਹਾਡੀ ਵੀ ਸਕੰਜੇ ਤੋਂ ਬਾਅਦ ਜੁੜੀ ਨਹੀਂ ਲੱਤ, ਅਤੇ ਫਿਰ ਇਹਨੇ ਸਾਨੂੰ ਪਟਿਆਲੇ ਭੇਜਿਆ ਜੀ। ਕਹਿੰਦੇ ਫਿਰ ਸਰਜਰੀ ਕਰਾ ਕੇ ਲਿਆਓ ਪਟਿਆਲੇ। ਪਟਿਆਲੇ ਅਸੀਂ ਡਰਦੇ ਜਾਂਦੇ ਨਹੀਂ ਸੀ, ਕਿਉਂ ਪਹਿਲੇ ਵੀ ਇਹਨਾਂ ਨੇ ਜਦੋਂ ਇੱਕ ਦੋ ਦਿਨ ਰੱਖ ਕੇ ਪਟਿਆਲੇ ਸਾਨੂੰ ਭੇਜਤਾ ਸੀ ਜੀ, ਉਹਨਾਂ ਨੇ ਦੁਬਾਰੇ ਸਾਨੂੰ ਫਿਰ ਇੱਥੇ ਵਾਪਸ ਵੀ ਦੇ ਭੇਜਤਾ। ਕਹਿੰਦੇ ਜੀ ਜਦੋਂ ਉੱਥੇ ਸਾਰਾ ਇੰਤਜ਼ਾਮ ਹੈਗਾ ਵੀ ਅਸੀਂ ਕਿਉਂ ਕਰਾਂਗੇ, ਵੀ ਤੁਸੀਂ ਉੱਥੇ ਲੈ ਕੇ ਜਾਓ। ਅਸੀਂ ਦੁਬਾਰੇ ਇੱਕ ਘਰ ਦਾ ਕਣਕ ਕੀ ਜੋ ਕੁਛ ਹੈਗਾ ਸੀ ਵੇਚ ਵੂਚ ਕੇ ਲੈ ਕੇ ਵੀ ਬੱਲੇ ਵੀ ਮਾੜਾ ਮੋਟਾ ਚਾਹੀਦਾ ਹੁੰਦਾ ਤਾਂ ਲੈ ਕੇ ਗਏ। ਅਤੇ ਬਸ ਉਹਨਾਂ ਨੇ ਫਿਰ ਦੁਬਾਰੇ ਸਾਨੂੰ ਜਦੋਂ ਭੇਜਿਆ, ਇਹਨਾਂ ਨੇ ਫਿਰ ਵੀ ਨਾ ਪਾਇਆ। ਫਿਰ ਉਸ ਤੋਂ ਬਾਅਦ SMO sir ਨਾਲ ਗੱਲ ਹੋਈ, ਉਹਨਾਂ ਨੇ ਫਿਰ ਕਹਿ ਖੂਨ ਕੇ ਮਤਲਬ ਕਰਾਇਆ, ਤਾਂ ਕਹਿੰਦੇ ਬਾਅਦ 'ਚ ਕਹਿੰਦੇ ਸਰਜਰੀ ਕਰਾ ਕੇ ਲਿਆਓ ਉੱਥੋਂ ਸਰਜਰੀ ਪਟਿਆਲੇ। ਅਸੀਂ ਫਿਰ ਪਟਿਆਲੇ ਡਰਦੇ ਜਾਂਦੇ ਨਹੀਂ ਸੀ, ਤੁਹਾਨੂੰ ਕਿਹੜਾ ਚੋਰੀ, ਅਸੀਂ ਗਰੀਬ ਬੰਦੇ ਸੀ, ਵਾਰ ਵਾਰ ਕਿੱਥੋਂ ਪੈਸਾ ਲਾਈਏ। ਅਤੇ ਬਸ ਫਿਰ ਡਰਦੇ ਡਰਾਉਂਦੇ ਚੱਲ ਚਲੇ ਗਏ। ਉੱਥੇ ਕੋਈ ਭੈਣ ਮਦਦਗਾਰ ਸਾਨੂੰ ਮਿਲ ਗਈ ਸੀ ਜੀ, ਸਰਬਜੀਤ ਮੈਡਮ ਸੀਗੇ ਵੀ ਉੱਥੇ ਲੱਗੇ ਹੋਏ ਸਰਜਰੀ ਵਾਲੀ ਮੈਡਮ ਨੇ, ਉਹਨੇ ਸਾਡਾ ਬਹੁਤ ਮਦਦ ਕਰੀ ਜੀ। ਅਸੀਂ ਆਪਾਂ ਐਵੇਂ ਕਹੀਏ, ਉਹਨੇ ਸਾਡੀ ਅੱਗੇ ਹੋ ਕੇ, ਅਸੀਂ ਤਾਂ ਡੋਲ ਗਏ ਸੀ ਜਦੋਂ ਗਏ ਆ ਜੀ ਲੈ ਕੇ, ਅਗਲੇ ਦਿਨ ਸ਼ਾਮ ਨੂੰ ਹੀ ਵਾਪਸ ਆਉਣ ਲੱਗੇ ਸੀ। ਉਹ ਗੱਲ ਨਹੀਂ ਆਂਟੀ, ਤੁਸੀਂ ਡੋਲੋ ਨਾ, ਅਸੀਂ ਬੈਠੇ ਹਾਂ ਤੁਹਾਡੇ ਸਿਰ 'ਤੇ, ਕੋਈ ਨਾ ਅਸੀਂ ਆਪੇ ਕਰਾਵਾਂਗੇ। ਜਿਹੜੀ ਸਰਜਰੀ ਵਾਲੀ ਮੈਡਮ ਹੈ ਜੀ, ਉਹਨੇ ਬਹੁਤ ਅੱਛਾ ਸਾਡਾ ਕੰਮ ਕਰਿਆ, ਭਾਵੇਂ ਕਹੀਏ ਪਟਿਆਲੇ।
ਆਂਟੀ, ਜਿਹਨਾਂ ਨਾਲ ਐਕਸੀਡੈਂਟ ਹੋਇਆ ਸੀਗਾ, ਉਹ ਬੰਦੇ ਨਹੀਂ ਫੜੇ ਗਏ, ਉਹਨਾਂ ਨੇ ਕੋਈ ਇਲਾਜ ਨਹੀਂ ਕਰਾਇਆ?
ਹਾਂਜੀ। ਉਹ ਤਾਂ ਬੇਟਾ ਐ ਹੋਇਆ ਗਿਰ ਗਏ, ਜਿਵੇਂ ਇਹ ਗਿਰਿਆ, ਇਹ ਨਾਲੇ ਦੀ ਸਾਈਡ ਤੇ ਗਿਰ ਗਿਆ, ਤਾਂ ਜੇ ਇਹਦੇ ਸਿਰ ਤੇ ਲੱਗਦੀ ਉਸੇ ਟਾਈਮ ਖਤਮ ਸੀ। ਉਹ ਤਾਂ ਭੱਜ ਗਏ, ਉਹਨਾਂ ਨੂੰ ਬਚਾਉਂਦਾ ਬਚਾਉਂਦਾ ਆਪ ਸੱਟ ਖਾ ਬੈਠਾ।
ਅੱਛਾ, ਉਹ ਲੋਕਾਂ ਨੇ ਕਿਸੇ ਨੇ ਫੜਿਆ ਨਹੀਂ ਉੱਥੇ?
ਹਾਂ, ਉਹ ਤਾਂ ਕਿਸੇ ਨੇ ਸਾਨੂੰ ਨਾਲ ਕੋਈ ਬਣਿਆ ਹੋਇਆ ਸੀਗਾ, ਉਹਨਾਂ ਨੇ ਫੋਨ ਕਰਿਆ ਹੈਗਾ। ਉਹ ਕਿਤੇ ਬਾਹਰ ਨਿਕਲੇ ਹੋਏ ਨੇ, ਜਦੋਂ ਮੋਟਰਸਾਈਕਲ ਗਿਰਿਆ ਹੋਇਆ ਦੇਖਾ, ਉਹਨਾਂ ਨੇ ਫੋਨ ਕਰਿਆ ਹੈਗਾ। ਨਾਲੇ ਜਿਹਦੇ ਕੋਲ ਗੰਦਾ ਨਾਲਾ ਜਿਹਾ ਬਣਿਆ ਹੋਇਆ ਨਾ ਸੁਨਾਮ ਕੰਨੀ ਜਾਂਦਿਆਂ ਨੂੰ, ਉਹਨਾਂ ਨੇ ਜਦੋਂ ਫੋਨ ਕਰਿਆ ਫਿਰ ਅਸੀਂ ਪਹੁੰਚੇ ਉੱਥੇ। ਉਹ ਤਾਂ
ਆਂਟੀ, ਆਪਾਂ ਜਦੋਂ ਜਵਾਕ ਹੋਣਾ ਹੁੰਦਾ, ਆਪਾਂ ਸੁੱਖਾਂ ਸੁੱਖਦੇ ਹਾਂ ਪਰਮਾਤਮਾ ਅੱਗੇ ਕਿ ਪਹਿਲੇ ਔਲਾਦ ਬੇਟਾ ਹੋਵੇ ਨਾ, ਕਿੰਨੀਆਂ ਖੁਸ਼ੀਆਂ ਮਨਾਉਂਦੇ ਹਾਂ ਆਪਾਂ, ਲੱਡੂ ਵੰਡਦੇ ਹਾਂ।
ਤਾਂ ਖੁਸ਼ੀ ਦਾ ਟਿਕਾਣਾ ਨਹੀਂ ਹੁੰਦਾ ਮਾਂ-ਬਾਪ ਵਾਸਤੇ।
ਉਹੀ ਤਾਂ ਹੈ ਬੇਟਾ, ਬਸ ਕੀ ਕਰੀਏ।
ਹੁਣ ਉਸ ਬੇਟੇ ਨੂੰ ਤੁਸੀਂ ਮੰਜੇ ਤੇ ਪਿਆ ਦੇਖਦੇ ਹੋ, ਮਨ ਤੇ ਕਿਹੋ ਜਿਹਾ ਮਹਿਸੂਸ ਹੁੰਦਾ ਮਾਤਾ ਜੀ?
ਮਨ ਤਾਂ ਹਰ ਟਾਈਮ ਖਰਾਬ ਹੀ ਰਹਿੰਦਾ ਬੇਟਾ, ਕੀ ਕਰੀਏ ਹੁਣ, ਮਜਬੂਰੀ ਹੈ। ਨਾਲੇ ਮੈਨੂੰ ਦੇਖੋ ਘਰ ਦਾ ਕਰਨਾ ਪੈਂਦਾ, ਨਾਲੇ ਬਾਹਰ ਜਾ ਕੇ ਕਰਨਾ ਪੈਂਦਾ ਹੈਗਾ।
ਹੂੰ
ਬਾਹਰ ਜਾ ਕੇ ਨਾਲੇ ਫਿਰ ਇਹਦਾ ਵੀ ਦੇਖਣਾ ਪੈਂਦਾ ਹੈਗਾ ਵੀ ਨਾ ਬਈ ਚੱਲ ਜਿੰਨਾ ਕੁ ਹੁੰਦਾ ਚੱਲ ਕੋਈ ਗੱਲ ਨਹੀਂ। ਕਈ ਵਾਰੀ ਇਹ ਕਹੂਗਾ ਮੈਂ ਤਾਂ ਮਰਦਾ ਮੰਮੀ ਵੀ ਤੇਰੇ ਉੱਤੇ ਮੈਂ ਵਜਨ ਬਣ ਗਿਆ।
ਹੂੰ
ਮੈਂ ਕਹਿ ਦਿੰਦੀ ਨਾ ਕੋਈ ਗੱਲ ਨਹੀਂ, ਜਿੰਨੀ ਦੇਰ ਮੈਂ ਹੈਗੀ ਆ ਵੀ ਇੰਨੀ ਦੇਰ ਚੱਲ ਕੋਈ ਨਾ। ਮੈਂ ਇਹੀ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਵੀ ਮੇਰੇ ਬੱਚੇ ਦਾ ਜੇ ਕੋਈ ਇਲਾਜ ਕਰਾ ਦੇ, ਇਹ ਆਪਦੀ ਲੱਤਾਂ 'ਤੇ ਖੜਾ ਹੋ ਜੇ, ਆਪਦੇ ਜੋਗਾ ਹੋ ਜੇ। ਕੱਲ੍ਹ ਨੂੰ ਮੈਨੂੰ ਕੁਛ ਹੋ ਜਾਂਦਾ, ਚੱਲ ਆਪਦਾ ਕਮਾ ਕੇ ਖਾ ਤਾਂ ਲਊ। ਬਸ ਇਹੀ ਬੇਨਤੀ ਹੈ ਮੇਰੀ ਹੱਥ ਜੋੜ ਕੇ। ਮੇਰੀ ਹੋਰ ਮੇਰੇ ਕੋਲ ਦੇਖੋ ਕੁਛ ਨਹੀਂ, ਮੇਰੀ ਤਾਂ ਸੀਸ ਹੀ ਲੱਗਣੀ ਹੈ ਜੋ ਮੇਰੇ ਬੱਚੇ ਦਾ ਇਲਾਜ ਕਰਾਊ।
ਤਸਵੀਰਾਂ ਕਿਤੇ ਨਾ ਕਿਤੇ ਭਾਵੁਕ ਕਰ ਦੇਣ ਵਾਲੀਆਂ ਨੇ, ਕਿਉਂਕਿ ਇੱਕ ਮਾਤਾ ਅੱਖਾਂ ਤੋਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਹੰਝੂ ਵੀ ਨਿਕਲ ਆਏ ਹਨ, ਭਾਵੁਕ ਹੋ ਗਏ ਹਨ, ਕਿਉਂਕਿ ਔਲਾਦ ਮਾਂ-ਬਾਪ ਆਪਣਾ ਦੁੱਖ ਤਾਂ ਝੱਲ ਲੈਂਦੇ ਨੇ, ਜਦੋਂ ਬੱਚੇ ਤੇ ਕੋਈ ਦਿੱਕਤ ਆਉਂਦੀ ਹੈ ਤਾਂ ਬੜੀ ਝੱਲਣੀ ਔਖੀ ਹੁੰਦੀ ਹੈ। ਮਤਲਬ ਫਿਰ ਕਿਰਾਇਆ ਕਿੰਨਾ ਇਸਦਾ?
ਕਿਰਾਇਆ ਬੇਟਾ ਇਹਦਾ 5000 ਰੁਪਏ ਕਿਰਾਇਆ, ਕਿਸੇ ਟਾਈਮ ਦਿੱਤਾ ਜਾਂਦਾ, ਕਿਸੇ ਟਾਈਮ ਨਹੀਂ ਦਿੱਤਾ ਜਾਂਦਾ। ਫਿਰ ਕਈ ਵਾਰੀ ਅਗਲਾ ਬੋਲਦਾ ਵੀ ਹੈ ਵੀ ਥੋੜ੍ਹਾ ਥੋੜ੍ਹਾ ਕਰਕੇ ਵਿੱਚ ਐ ਵੀ ਚੱਲ ਫਿਰ ਬੰਦਾ ਸਹੀ ਨੇ ਵੀ ਚੱਲ ਜਿਵੇਂ ਜਿਨ੍ਹਾਂ ਦੇ ਕੰਮ ਕੁੰਮ ਕਰਦੀ ਆ ਉਹ ਵਿੱਚ ਪੈ ਕੇ ਕਰ ਦਿੰਦੇ ਨੇ ਜੀ। ਕਦੇ ਜਿਨ੍ਹਾਂ ਦੇ ਕੰਮ ਜਿਵੇਂ ਮੈਂ ਬਰਤਨ ਬੁਰਤਨ ਕਿਸੇ ਦੇ ਲੱਗੀ ਹੋਈ ਹਾਂ ਦੋ ਚਾਰ ਘਰਾਂ 'ਚ ਹੀ, ਉਹ ਵਿੱਚ ਪੈ ਕੇ ਮਾੜਾ ਮੋਟਾ ਉਹ ਦੇ ਦਿੰਦੇ ਨੇ, ਐ ਮਦਦ ਮੁਦਦ ਮਾੜੀ ਮੋਟੀ ਉਹ ਕਰ ਦਿੰਦੇ ਨੇ ਜੀ। ਐ ਬਸ ਫਿਰ ਵਿੱਚ ਕਿਸੇ ਟਾਈਮ ਦਿੱਤਾ ਜਾਂਦਾ, ਕਿਸੇ ਟਾਈਮ ਨਹੀਂ। ਕਈ ਵਾਰੀ ਮਕਾਨ ਮਾਲਕ ਘਰੇ ਆ ਕੇ ਬੋਲ ਕੇ ਵੀ ਜਾਂਦਾ ਜੀ, ਕੀ ਕਰੀਏ।
ਕਦੇ ਕਿਸੇ ਨੇ ਹੈਲਪ ਨਹੀਂ ਕੀਤੀ ਕੋਈ?
ਹੈਲਪ ਜੀ ਬਸ ਉਹੀ ਨੇ ਜਿਨ੍ਹਾਂ ਦੇ ਮਾੜਾ ਮੋਟਾ ਘਰਾਂ 'ਚ ਕੰਮ ਕਰਦੇ ਉਹੀ ਕਰੀ ਜਾਂਦੇ ਨੇ ਜੀ। ਇਹ ਮੰਜੇ 'ਤੇ ਪਿਆ ਹੈਗਾ, ਹੋਰ ਤਾਂ ਕੋਈ ਹੈ ਨਹੀਂ ਜੀ ਹੈਲਪ ਕਰਨ ਵਾਲਾ ਮਾੜਾ ਮੋਟਾ ਇਹਨਾਂ ਦੇ।
ਤੁਸੀਂ ਵੀ ਕੋਈ ਬਿਮਾਰ ਹੋ ਨਾ ਤੁਸੀਂ ਵੀ?
ਮੈਂ ਵੀ ਹਾਰਟ ਦੀ ਬਸ ਪ੍ਰੋਬਲਮ ਹੈ ਬਸ ਜੀ, ਇੱਕ ਨਾਲ ਮੇਰਾ BP ਵੀ ਵੱਧਦਾ ਹੈਗਾ, ਅਟੈਕ ਵੀ ਇੱਕ ਵਾਰੀ ਹੋ ਚੁੱਕਿਆ ਹੈਗਾ ਇੱਕ ਵਾਰੀ।
ਮਤਲਬ ਹਾਰਟ ਦੀ ਤਾਂ ਬਿਮਾਰੀ ਬੜੀ ਭੈੜੀ ਹੈ।
ਫਿਰ ਕੀ ਕਰੀਏ ਜੀ, ਉਹ ਵੀ ਦਵਾਈ ਬਸ ਕਿਸੇ ਟਾਈਮ ਮੇਰੇ ਕੋਲ ਲਈ ਜਾਂਦੀ ਹੈ, ਕਿਸੇ ਟਾਈਮ ਨਹੀਂ ਲਈ ਜਾਂਦੀ ਹੈਗੀ ਉਹ। ਅਤੇ ਫਿਰ ਬਸ ਉਹ ਕਈ ਵਾਰ ਤਾਂ ਜੀ ਇੱਥੇ ਦਿੰਦੇ ਨੇ ਦਵਾਈ ਕਿ ਵੀ ਫਰੀ ਵੀ ਲੈ ਆਉਂਦੇ ਹੈਗੇ, ਜਿਵੇਂ ਉਹ ਫਰੀ ਸੇਵਾ 'ਤੇ ਦਿੰਦੇ ਨੇ ਜੀ, ਉੱਥੋਂ BP ਦੀ ਦਵਾਈ ਤਾਂ ਉੱਥੋਂ ਲੈ ਆਉਂਦੇ ਹਾਂ।
ਹੂੰ
ਮਾੜੀ ਮੋਟੀ ਬਸ ਬਾਹਰੋਂ ਡੱਬੀ ਡੁੱਬੀ ਜੀ ਜਿਹੜੀ ਉਹ ਬਾਹਰੋਂ ਲੈ ਆਉਂਦੇ ਹਾਂ।
ਜੀ ਦੇਖਿਆ ਤੁਸੀਂ ਨੇ ਕਿ ਮਾਤਾ ਜੀ ਵੀ ਭਾਵੁਕ ਹੋ ਸਨ, ਕਿਉਂਕਿ ਔਲਾਦ ਦਾ ਦੁੱਖ ਨਹੀਂ ਦੇਖਿਆ ਜਾ ਰਿਹਾ ਤੇ ਬਾਈ ਵੀ ਕਾਫੀ ਦੁਖੀ ਹੈ, ਕਿਉਂਕਿ ਜਿਹੜਾ ਬੰਦਾ ਕੰਮਕਾਰ ਵਾਲਾ ਹੋਵੇ ਉਸ ਨੂੰ ਘਰੇ ਪੈਣਾ ਬਹੁਤ ਔਖਾ ਹੋ ਜਾਂਦਾ ਹੈ, ਘਰ ਵੀ ਵੱਢ ਖਾਣ ਨੂੰ ਆਉਂਦਾ ਹੈ। ਤਾਂ ਮਾਤਾ ਜੀ ਨੇ ਉਹਨਾਂ ਵੀਰਾਂ ਅੱਗੇ, ਉਹਨਾਂ ਦਾਨੀ ਸੱਜਣਾ ਅੱਗੇ ਇੱਕ ਮਦਦ ਦੀ ਗੁਹਾਰ ਲਗਾਈ ਹੈ ਵੀ ਜੇ ਕੋਈ ਇਹਨਾਂ ਦੀ ਮਦਦ ਕਰਨਾ ਚਾਹੇ ਤਾਂ ਇਹਨਾਂ ਨੂੰ ਫੋਨ ਕਰ ਸਕਦਾ ਹੈ। ਸੰਗਰੂਰ ਰੇਲਵੇ ਲਾਈਨ ਦੇ ਨਾਲ ਪ੍ਰੀਤ ਨਗਰ ਦੇ ਵਿੱਚ ਕਿਰਾਏ ਦੇ ਮਕਾਨ ਤੇ ਬੈਠੇ ਹਨ, ਇਹਨਾਂ ਦੀ ਹੈਲਪ ਕਰ ਸਕਦਾ ਹੈ। ਤੇ ਇਹਨਾਂ ਦਾ ਤਾਂ ਇੱਕੋ ਹੀ ਕਹਿਣਾ ਬਸ ਵੀ ਸਾਨੂੰ ਹੋਰ ਕੋਈ ਪੈਸਾ ਟਕਾ ਨਹੀਂ ਚਾਹੀਦਾ, ਸਾਡੇ ਮੁੰਡੇ ਦਾ ਵੀ ਇਲਾਜ ਹੋ ਜੇ, ਉਸ ਦੀ ਲੱਤ ਵਿੱਚ ਰਾੜ ਪੈ ਜਾਵੇ ਤੇ ਉਹ ਤੁਰਨ ਫਿਰਨ ਲੱਗ ਜਾਵੇ, ਉਸ ਦਾ ਆਪਰੇਸ਼ਨ ਹੋ ਜਾਵੇ, ਚਾਹੇ ਕੋਈ ਸਰਕਾਰੀ ਹਸਪਤਾਲ 'ਚ ਕਰਾ ਦੇ।
ਬਸ ਇਹਦਾ ਇਲਾਜ ਹੋ ਜੇ।
ਇਹਨਾਂ ਨੂੰ ਇਹ ਵੀ ਕੋਈ ਜ਼ਰੂਰੀ ਨਹੀਂ ਕਿ ਸਾਸੀ ਨੇ ਕੋਈ ਬਾਹਰੋਂ ਇਲਾਜ ਮਹਿੰਗਾ ਕਰਾਉਣਾ ਗਾ। ਹੁਣ ਦੇਖਣਾ ਹੋਵੇਗਾ ਕਿ ਸਾਡੇ ਦਰਸ਼ਕਾਂ ਵਿੱਚੋਂ ਕੋਈ ਦਾਨੀ ਸੱਜਣ, ਕੋਈ ਸਰਕਾਰ ਦਾ ਨੁਮਾਇੰਦਾ ਜੋ ਇਹ ਆਸ ਲਈ ਬੈਠੇ ਹਨ ਕਿ ਸਾਡੀ ਕੋਈ ਹੈਲਪ ਕਰੇਗਾ ਅਤੇ ਇਹਨਾਂ ਦਾ ਬੱਚਾ ਉਸ ਆਪਰੇਸ਼ਨ ਤੋਂ ਬਾਅਦ ਤੁਰਨ ਫਿਰਨ ਲੱਗ ਜਾਵੇਗਾ, ਕਦੋਂ ਉਹ ਆਸ ਪੂਰੀ ਹੁੰਦੀ ਹੈ ਅਤੇ ਇਸ ਮਾਂ ਦੇ ਜੋ ਹੰਝੂ ਹਨ, ਉਹਨਾਂ ਨੂੰ ਕੌਣ ਪੂੰਝਦਾ ਹੈ।